ਵੈਨਕੂਵਰ ਕੈਨੇਡਾ ਤੋਂ ਜਰਨਲਿਸਟ ਮਲਕੀਤ ਸਿੰਘ ਦੀ ਖਬਰ ਅਨੁਸਾਰ ਗਦਰੀ ਬਾਬਿਆਂ ਦੀ ਯਾਦ ਹਰ ਸਾਲ ਵਾਂਗ ਐਤਕੀ ਵੀ professor Mohan Singh memorial foundation Canada ਦੇ ਸਹਿਯੋਗ ਨਾਲ ਸਰੀ ਵਿੱਚ ਆਯੋਜਿਤ ਕਰਵਾਇਆ ਗਿਆ ਉਨੱਤੀਵਾਂ ਮੇਲਾ ਗਦਰੀ ਬਾਬਿਆਂ ਦਾ ਆਪਣੀਆਂ ਅਮਿੱਟ ਯਾਦਾਂ ਛੱਡਦਾ ਹੋਇਆ ਸਮਾਪਤ ਹੋ ਗਿਆ। ਸਰੀ ਦੇ ਸਭ ਤੋਂ ਵੱਡੇ ਬੇਅਰ ਕ੍ਰੀਕ ਪਾਰਕ ਵਿੱਚ ਦੁਪਹਿਰ ਬਾਰਾਂ ਵਜੇ ਆਰੰਭ ਹੋਏ ਇਸ ਵਿਸ਼ਵ ਪੱਧਰੀ ਮੇਲੇ ਵਿੱਚ ਗਦਰੀ ਬਾਬਿਆਂ ਦੀਆਂ ਇਤਿਹਾਸਕ ਕੁਰਬਾਨੀਆਂ ਨੂੰ ਯਾਦ ਕੀਤਾ ਗਿਆ। ਇਸ ਮੌਕੇ ਤੇ ਪ੍ਰਬੰਧਕਾਂ ਵੱਲੋਂ ਬੜੇ ਹੀ ਸੁਚਾਰੂ ਢੰਗ ਨਾਲ ਉਲੀਕੀ ਵਿਉਂਤਬੰਦੀ ਤਹਿਤ ਪਾਰਕ ਦੇ ਇੱਕ ਹਿੱਸੇ ਦੀ ਗਰਾਊਂਡ ਵਿੱਚ ਸਜਾਏ ਗਏ ਵਡਾਕਾਰੀ ਮੰਚ ਤੋਂ ਪੰਜਾਬ ਤੋਂ ਵਿਸ਼ੇਸ਼ ਤੌਰ ਤੇ ਪੁੱਜੇ ਪ੍ਰਮੁੱਖ ਗਾਇਕ ਅਤੇ ਗਾਇਕਾਵਾਂ ਵੱਲੋਂ ਆਪਣੇ ਚੋਣਵੇਂ ਗੀਤਾਂ ਦੀ ਪੜਾਅਵਾਰ ਲਗਾਈ ਗਈ ਸ਼ਹਿਬਰ ਨਾਲ ਰਾਤ ਨੌਂ ਵਜੇ ਤੱਕ ਮਾਹੌਲ ਰੰਗੀਨ ਬਣਿਆ ਨਜ਼ਰੀ ਆਇਆ। ਇਸ ਮੌਕੇ ਤੇ ਪ੍ਰਸਿੱਧ ਪੰਜਾਬੀ ਗਾਇਕ ਸੁਖਵਿੰਦਰ ਸੁੱਖੀ, ਜਸਵੰਤ ਸੰਦੀਲਾ, ਸੁੱਖੀ ਬਰਾੜ, ਹਰਜਿੰਦਰ ਸਹੋਤਾ, ਸੁੱਖ ਧਾਲੀਵਾਲ, ਸਿਮਰਨ ਸਹੋਤਾ, ਇੰਦਰ ਟੱਟ, ਰਣਜੀਤ ਕੌਰ, ਗੁਰਵਿੰਦਰ ਬਰਾੜ, ਚਮਕੌਰ ਸੇਖੋਂ, ਵਿਜੇ ਜਮਲਾ, ਨਵਦੀਪ, ਅਰਸ਼ ਰਿਆਜ਼, ਪਰਵੇਜ਼ ਗਿੱਲ ਅਤੇ ਜੱਸੜ ਵੱਲੋਂ ਪੇਸ਼ ਕੀਤੇ ਗੀਤਾਂ ਦੇ ਸੁਰਾਂ ਤੇ ਉੱਥੇ ਮੌਜੂਦ ਸੈਂਕੜੇ ਸਰੋਤੇ ਝੂਮਦੇ ਦੇਖੇ ਗਏ ਹਨ। ਇਸ ਮੌਕੇ ਤੇ ਜਿੱਥੇ ਪੰਜਾਬੀਆਂ ਨੇ ਤਾਂ ਭੰਗੜੇ ਪਾਉਣੇ ਹੀ ਸੀ, ਉੱਥੇ ਵਿਦੇਸ਼ੀ ਵੀ ਪੰਜਾਬੀ ਧੁਨਾਂ ਤੇ ਥਿਰਕਦੇ ਨਜ਼ਰ ਆਏ ਹਨ। ਇਸ ਰੰਗਾਰੰਗ ਪ੍ਰੋਗਰਾਮ ਦੌਰਾਨ ਉੱਘੇ ਗਾਇਕ ਸੁਖਵਿੰਦਰ ਸੁੱਖੀ ਵੱਲੋਂ ਆਪਣਾ ਨਵਾਂ ਚਰਚਿਤ ਗੀਤ ਨੀ ਤੇਰੇ ਵੰਗਾਂ ਨਾ ਪਸੰਦ ਨਾ ਆਈਆਂ ਸਾਰਾ ਤੂੰ ਪੰਜਾਬ ਗਾ ਲਿਆ ਪੇਸ਼ ਕੀਤਾ ਗਿਆ ਤਾਂ ਗਰਾਊਂਡ ਵਿੱਚ ਮੌਜੂਦ ਸੈਂਕੜੇ ਪੰਜਾਬੀ ਆਪ ਮੁਹਾਰੇ ਨੱਚਣ ਲਈ ਮਜਬੂਰ ਹੋ ਗਏ। ਅਰਸ਼ ਰਿਆਜ਼, ਪਰਵਾਜ ਗਿੱਲ ਜੱਸੜ ਦੀ ਸਾਂਝੀ ਟੀਮ ਵੱਲੋਂ ਭਾਬੋ ਨੀ ਇੱਕ ਜੋਗੀ ਆ ਗਿਆ ਨੂੰ ਵੀ ਸਰੋਤਿਆਂ ਵੱਲੋਂ ਕਾਫੀ ਸਲਾਹਿਆ ਗਿਆ ਹੈ। ਇਸ ਮੌਕੇ ਤੇ ਹਾਜ਼ਰ ਹੋਈਆਂ ਸਿਆਸੀ ਸ਼ਖਸੀਅਤਾਂ ਵਿੱਚ speaker Raj Chauhan, M P Sukh Dhaliwal, Gurbakhsh Saini, Jagroop Brar, Jessy Sunnar, ਆਮਨਾ ਸ਼ਾਹ, ਗੈਰੀ ਬੱਗ ਦੇ ਨਾਮ ਜ਼ਿਕਰਯੋਗ ਹਨ। ਇਸ ਮੌਕੇ ਤੇ ਫਾਊਂਡੇਸ਼ਨ ਵੱਲੋਂ ਪਾਸ ਕੀਤੇ ਗਏ ਮਤਿਆਂ ਵਿੱਚ ਭਾਈ ਮੇਵਾ ਸਿੰਘ ਦਾ ਅਦਾਲਤੀ ਰਿਕਾਰਡ ਦਰੁਸਤ ਕਰਨ, ਸਰੀ ਦੀ ਇੱਕ ਸੌ ਅਠਾਈ ਸਟਰੀਟ ਦਾ ਨਾਮ ਗੁਰੂ ਨਾਨਕ ਦੇਵ ਜੀ ਮਾਰਗ ਰੱਖਣ ਅਤੇ ਸਰਕਾਰੀ ਖਰੜੇ ਵਿੱਚ ਗੁਰੂ ਨਾਨਕ ਦੇਵ ਜੀ ਸਟੀਮਰ ਕੰਪਨੀ ਦਾ ਨਾਮ ਸ਼ਾਮਲ ਕੀਤੇ ਜਾਣ ਦੀ ਮੰਗ ਕੀਤੀ ਗਈ ਹੈ। ਇਸੇ ਦੌਰਾਨ ਉੱਘੇ ਦੌੜਾਕ ਫੌਜਾ ਸਿੰਘ ਅਤੇ ਉੱਘੇ ਚਿੱਤਰਕਾਰ ਜਰਨੈਲ ਸਿੰਘ ਨੂੰ ਸ਼ਰਧਾਂਜਲੀ ਵੀ ਭੇਟ ਕੀਤੀ ਗਈ। ਅਖੀਰਲੇ ਪੜਾਅ ਦੌਰਾਨ ਪ੍ਰਬੰਧਕਾਂ ਵੱਲੋਂ ਆਈਆਂ ਪ੍ਰਮੁੱਖ ਹਸਤੀਆਂ ਨੂੰ ਯਾਦਗਾਰੀ ਚਿੰਨ੍ਹ ਦੇ ਕੇ ਨਿਵਾਜਿਆ ਗਿਆ। ਸਭ ਤੋਂ ਅਖੀਰ ਵਿੱਚ ਸਾਹਿਬ ਸਿੰਘ ਥਿੰਦ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਮੇਲੇ ਵਿੱਚ ਆਏ ਸਭ ਲੋਕਾਂ ਦਾ ਧੰਨਵਾਦ ਕੀਤਾ ਗਿਆ। ਹੋਰਨਾਂ ਤੋਂ ਇਲਾਵਾ ਇਸ ਮੌਕੇ ਤੇ ਗੁਰਬਾਜ ਸਿੰਘ ਬਰਾੜ, ਰਜਿੰਦਰ ਸਿੰਘ ਧਾਮੀ, ਬਲਵਿੰਦਰ ਬੈਂਸ ਅਤੇ ਚੇਅਰਮੈਨ ਅਜਮੇਰ ਸਿੰਘ ਆਦਿ ਹਾਜ਼ਰ ਸਨ। ਇਸ ਮੌਕੇ ਤੇ ਜਰਨਲਿਸਟ ਮਲਕੀਤ ਸਿੰਘ ਦਾ ਕਹਿਣਾ ਹੈ ਕਿ ਇਸ ਮੇਲੇ ਨੂੰ ਬਹੁਤ ਪਿਆਰ ਮਿਲਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਪ੍ਰਬੰਧਕਾਂ ਦਾ ਕਹਿਣਾ ਹੈ ਕਿ ਇਹ ਮੇਲਾ ਅਗਲੇ ਸਾਲ ਹੋਰ ਵੀ ਉਚਾਈਆਂ ਨੂੰ ਛੂਹੇਗਾ। ਉਹਨਾਂ ਆਸ ਪ੍ਰਗਟਾਈ ਹੈ ਕਿ ਇਸੇ ਤਰ੍ਹਾਂ ਪੰਜਾਬ, ਪੰਜਾਬੀ ਅਤੇ ਪੰਜਾਬੀਅਤ ਨਾਲ ਜੁੜੇ ਰਹੋ।
ਜਿਹਨੂੰ ਪੈਸੇ ਦਾ ਹੰਕਾਰ ਹੋ, ਇੱਕ ਦਿਨ ਤੋਂ ਸ਼ਖਸ ਫਰਾਰ ਹੋ। ਅਸਲ ਸਵਾਰੀ ਕੋਈ ਨਹੀਂ, ਅਸਲ ਸਵਾਰੀ ਕੋਈ ਨਹੀਂ, ਉਹ ਆਉਂਦਾ ਘੋੜੇ ਤੇ ਤੁਰ ਜਾਵੇ ਬਛੇਰੇ ਤੇ। ਉਹ ਪੈਸਾ ਨਾ ਬਤੇਰੇ ਦਾ, ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ, ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ, ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ। ਇੱਕ ਅਸਲ ਟਿਕਾਣਾ ਕੋਈ ਨਹੀਂ, ਅਸਲ ਟਿਕਾਣਾ ਕੋਈ ਨਹੀਂ, ਅਸਲ ਟਿਕਾਣਾ ਕੋਈ ਨਹੀਂ, ਕਦੀ ਹੁੰਦਾ ਚੋਰਾਂ ਕੋਲ, ਕਦੀ ਸੰਤਾਂ ਦੇ ਡੇਰੇ ਤੇ। ਪੈਸਾ ਨਾ ਬਨੇਰੇ ਦਾ, ਕਦੀ ਉਸ ਬਨੇਰੇ ਤੇ, ਕਦੀ ਉਸ ਬਨੇਰੇ ਤੇ, ਕਦੀ ਉਸ ਬਨੇਰੇ ਤੇ, ਕਦੀ ਆਸ ਬਨੇਰੇ ਤੇ, ਕਦੀ ਆਸ ਬਨੇਰੇ ਤੇ। ਜਿਹਨੂੰ ਪੈਸੇ ਦਾ ਹੰਕਾਰ ਹੋ, ਇੱਕ ਦਿਨ ਤੋਂ ਸ਼ਖਸ ਫਰਾਰ ਹੋ। ਅਸਲ ਸਵਾਰੀ ਕੋਈ ਨਹੀਂ, ਅਸਲ ਸਵਾਰੀ ਕੋਈ ਨਹੀਂ, ਉਹ ਆਉਂਦਾ ਘੋੜੇ ਤੇ ਤੁਰ ਜਾਵੇ ਬਛੇਰੇ ਤੇ। ਉਹ ਪੈਸਾ ਨਾ ਬਤੇਰੇ ਦਾ, ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ, ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ, ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ।
ਇੱਕ ਤੇਰੀਆਂ ਤਲਾਸ਼ਾਂ ਵਿੱਚ ਤੰਗ ਹੋ ਗਏ, ਖੱਲਾਂ ਪੁੱਠੀਆਂ ਲਹਾਈਆਂ ਤੇ ਨਿਸੰਗ ਹੋ ਗਏ, ਸੀਸ ਜੰਗਲਾਂ ਤੇ ਨੇਜਿਆਂ ਤੇ ਟੰਗ ਹੋ ਗਏ, ਸੀਸ ਜੰਗਲਾਂ ਤੇ ਨੇਜਿਆਂ ਤੇ ਜੋਗੀ ਆ ਗਿਆ, ਬਾਪੋ ਨੀ ਇੱਕ ਜੋਗੀ ਆ ਗਿਆ, ਬਾਪੋ ਨੀ ਇੱਕ ਜੋਗੀ ਆ ਗਿਆ। ਦੁੱਧ ਦਹੀਂ ਲੱਸੀ ਮੱਝਾਂ ਪੂਰੀਆਂ ਨਾ ਭੁੱਲਿਓ, ਕਾਹਤੋਂ ਛੱਡੇ ਪਿੰਡ ਮਜਬੂਰੀਆਂ ਨਾ ਭੁੱਲਿਓ, ਕਾਹਤੋਂ ਛੱਡੇ ਪਿੰਡ ਮਜਬੂਰੀਆਂ ਨਾ ਭੁੱਲਿਓ, ਕਾਹਤੋਂ ਛੱਡੇ ਪਿੰਡ ਮਜਬੂਰੀਆਂ ਨਾ ਭੁੱਲਿਓ, ਦੁੱਧ ਦਹੀਂ ਲੱਸੀ ਮੱਝਾਂ ਪੂਰੀਆਂ ਨਾ ਭੁੱਲਿਓ, ਕਾਹਤੋਂ ਛੱਡੇ ਪਿੰਡ ਮਜਬੂਰੀਆਂ ਨਾ ਭੁੱਲਿਓ। ਉੱਥੇ ਬੜੇ ਹੱਥ ਨਾਲੇ ਪਾਟੀਆਂ ਵੀ ਆਈਆਂ, ਤੁਸੀਂ ਇੱਥੇ ਆ ਕੇ ਡਾਲਰਾਂ 'ਚ ਕੀਤੀਆਂ ਕਮਾਈਆਂ, ਤੁਸੀਂ ਇੱਥੇ ਡਾਲਰਾਂ 'ਚ ਕੀਤੀਆਂ ਕਮਾਈਆਂ, ਤੁਸੀਂ ਇੱਥੇ ਆ ਕੇ ਡਾਲਰਾਂ 'ਚ ਕੀਤੀਆਂ ਕਮਾਈਆਂ। ਆ ਕੇ ਹਾਰੀ ਸੋਹਣੀ ਦੇ ਵੀ ਯਾਦ ਰੱਖਿਓ। ਸੋਨੇ ਦੀ ਚਿੜੀ ਦਾ ਜਾ ਕੇ ਤਾਜ ਪੱਕਾ ਦੇਖਣਾ, ਅੰਮ੍ਰਿਤਸਰ ਸਾਹਿਬ ਮੱਥਾ ਲਾਜ਼ਮੀ ਹੈ ਟੇਕਣਾ, ਅੰਮ੍ਰਿਤਸਰ ਸਾਹਿਬ ਮੱਥਾ ਲਾਜ਼ਮੀ ਹੈ।
ਸਾਥੋਂ ਤੁਰਿਆ ਜਾਵੇ ਨਾ। ਸਹੁਰੇ ਪਿੰਡ ਦੀਆਂ ਲੰਮੀਆਂ ਵਾਟਾਂ ਸਾਥੋਂ ਟੁਰਿਆ ਜਾਵੇ ਨਾ। ਫੁੱਲ ਪਿੰਨੀਆਂ ਪੈਰ ਕੋਮਲ, ਦਿਲ ਮੇਰਾ ਘਬਰਾਵਦਾ ਹੈ, ਦਿਲ ਮੇਰਾ ਘਬਰਾਵਦਾ।
ਵਾਲੇ ਸੂਟ ਤੂੰ ਬਣਾਇਆ ਤੱਕ ਸ਼ਹਿਰ ਪਟਿਆਲੇ। ਓਏ ਤਾੜੀਆਂ। ਕੋਕਾ ਤੂੰ ਪਸੰਦ ਕੀਤਾ ਤੰਗ ਨਹੀਂ ਵਾਲੇ, ਸੂਟ ਤੂੰ ਬਣਾਇਆ ਤੰਗ ਸ਼ਹਿਰ ਪਟਿਆਲੇ। ਪੂਰਾ ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਕਰਕੇ ਸ਼ਿੰਗਾਰ ਘੁੰਮੇ ਸਾਰੇ ਤੂੰ ਬਾਜ਼ਾਰ, ਨਹੀਂ ਫੇਰ ਚੁੱਪ ਕਰਕੇ ਚੜਾਈਆਂ। ਸਾਰਾ ਤੂੰ ਸਰੀ ਖਾ ਲਿਆ ਨੀ ਤੇਰੇ ਵੰਗਾਂ ਮੇਟ ਨਾ ਆਈਆਂ। ਸਾਰਾ ਤੂੰ ਸਰੀ ਖਾ ਲਿਆ ਨੀ ਤੇਰੇ ਵੰਗਾਂ ਮੇਟ ਨਾ ਆਈਆਂ। ਸਾਰਾ ਤੂੰ ਪੰਜਾਬ ਖਾ ਲਿਆ ਨੀ ਤੇਰੇ ਵੰਗਾਂ ਮੇਟ ਨਾ ਆਈਆਂ। ਸਾਰਾ ਤੂੰ ਪੰਜਾਬ ਖਾ ਲਿਆ। Thank you. ਤਾੜੀ ਨਾਲ ਚਾਹੀਦੀ ਹਲਕੀ ਹਲਕੀ। ਆਹਾ, ਵਾਹ ਬਈ ਵਾਹ। ਤਲਵਾਰ ਸੱਪ ਤੇ ਘੋੜਾ, ਤਿੰਨੇ ਚੀਜ਼ਾਂ ਮਿੱਤ ਨਹੀਂ। ਤਲਵਾਰ ਸੱਪ ਤੇ ਘੋੜਾ, ਤਿੰਨੇ ਚੀਜ਼ਾਂ ਬੁਰੀਆਂ ਨੇ। ਉਹ ਚੋਰੀ ਯਾਰੀ ਰੀੜ ਦਾ ਫੋੜਾ, ਤਿੰਨੇ ਚੀਜ਼ਾਂ ਬੁਰੀਆਂ ਨੇ। ਉਹ ਚੋਰੀ ਯਾਰੀ ਰੀੜ ਦਾ ਫੋੜਾ ਓਏ। ਆਜਾ ਨਹੀਂ, ਬਾਅਦ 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 ਤਿੰਨੇ ਪਾਸੇ ਕਰ ਲੈਂਦੇ ਨੇ। ਆ ਬਈ ਵਾਹ।
ਕੀ ਪੈਸੇ ਦਾ ਹੰਕਾਰ ਹੋ, ਇੱਕ ਦਿਨ ਤੋਂ ਸ਼ਖਸ ਫਰਾਰ ਹੋ। ਉਸਨੇ ਸਵਾਰੀ ਕੋਈ ਨਹੀਂ, ਉਸਨੇ ਸਵਾਰੀ ਕੋਈ ਨਹੀਂ, ਇਹ ਆਉਂਦਾ ਘੋੜੇ ਤੇ ਤੁਰ ਜਾਵੇ ਬਥੇਰੇ ਤੇ। ਇਹ ਪੈਸਾ ਨਾ ਰੱਬ ਕੋਲੇ ਦਾ, ਕਦੀ ਐਸ ਬਨੇਰੇ ਤੇ, ਕਦੀ ਉਸ
ਕਦੀ
ਐਸ ਬਨੇਰੇ ਤੇ।
ਕਦੀ ਉਸ
ਕਦੀ ਐਸ ਬਨੇਰੇ ਤੇ, ਕਦੀ ਉਸ ਬਨੇਰੇ ਤੇ। ਅਸਲ ਟਿਕਾਣਾ ਕੋਈ ਨਹੀਂ, ਅਸਲ ਟਿਕਾਣਾ ਕੋਈ ਨਹੀਂ, ਅਸਲ ਟਿਕਾਣਾ ਕੋਈ ਨਹੀਂ, ਕਦੀ ਹੁੰਦਾ ਚੋਰਾਂ ਕੋਲ ਕਦੀ।